ਦੋਵੇਂ ਹੱਥ ਜੋੜ ਕੇ ਬੇਨਤੀ ਹੈ, ਗੁਰੂ ਨਾਲ ਜੁੜੀਏ ਆਪਾਂ। ਜਿਨ੍ਹਾਂ ਨੇ ਮੂਲ ਮੰਤਰ ਸ਼ੁਰੂ ਨਹੀਂ ਕੀਤਾ, ਮੂਲ ਮੰਤਰ ਅੱਜ ਤੋਂ ਸ਼ੁਰੂ ਕਰ ਲਓ। ਜਪਜੀ ਸਾਹਿਬ ਦੇ ਇੱਕ ਪਾਠ ਤੋਂ ਸ਼ੁਰੂ ਕਰੋ, ਅੰਮ੍ਰਿਤ ਵੇਲੇ ਇੱਕ ਪਾਠ ਤੋਂ ਸ਼ੁਰੂ ਕਰੋ, ਹੌਲੀ ਹੌਲੀ ਦੋ ਪਾਠ ਕਰੋ, ਪੰਜ ਪਾਠ ਕਰੋ। ਪੰਜ ਪਾਠ ਵੀ ਜੇ ਰੋਜ਼ ਕਰਦੇ ਆ, ਬਹੁਤ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ ਮਹਾਰਾਜ ਦੀ। ਸੰਤ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲੇ 25 ਪਾਠ ਜਪਜੀ ਸਾਹਿਬ ਦੇ ਰੋਜ਼ ਕਰਦੇ ਸੀ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਨੰਦ ਹੀ ਵੱਖਰਾ। ਇੱਕ ਵਾਰੀ ਮਹਾਂਪੁਰਖਾਂ ਨੂੰ ਸਵਾਲ ਕੀਤਾ, ਮੈਂ ਕਿਹਾ ਮਹਾਰਾਜ, ਜੇ ਜਿੱਦਾਂ ਹੁਣ 25 ਪਾਠ ਆਪਾਂ ਮਹਾਰਾਜ ਦੀ ਕਿਰਪਾ ਨਾਲ ਕਰੀਏ ਤਾਂ ਦਿਨ ਵਿੱਚ ਕਦੋਂ ਤੱਕ ਪਾਠ ਕਰ ਲੈਣੇ ਚਾਹੀਦੇ ਨੇ? ਮਹਾਰਾਜ ਕਹਿੰਦੇ ਜੇ ਕਿਰਪਾ ਹੋ ਗਈ ਮਹਾਰਾਜ ਦੀ, 25 ਪਾਠ ਜੇ ਮਹਾਰਾਜ ਕਰਾ ਲੈਂਦੇ ਨੇ ਤਾਂ ਰਹਿਰਾਸ ਸਾਹਿਬ ਦੇ ਪਾਠ ਤੋਂ ਪਹਿਲਾਂ ਪਹਿਲਾਂ 25 ਪਾਠ ਇਹ ਕਰ ਲੈਣੇ ਚਾਹੀਦੇ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਮੈਂ ਕਿਹਾ ਸਤ ਵਚਨ ਮਹਾਰਾਜ। ਕਹਿੰਦੇ ਰਹਿਰਾਸ ਸਾਹਿਬ ਦਾ ਪਾਠ ਕਰੋ, ਸੌਣ ਵੇਲੇ ਸੋਹਿਲਾ ਬਾਣੀ ਦਾ ਪਾਠ ਕਰੋ। ਕੋਸ਼ਿਸ਼ ਕਹਿੰਦੇ ਇਹ ਹੋਣੀ ਚਾਹੀਦੀ ਹੈ, ਭਾਵੇਂ ਤੁਰਦੇ ਫਿਰਦੇ ਕਰ ਲਓ।